ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ 'ਚ ਆਪਣਾ ਸਵਾਗਤ ਹੈ। ਤੇ ਅੱਜ ਆਏ ਸੀ ਆਪਾਂ ਖੇਤ, ਆਪਾਂ ਵੀ ਫਿਰ ਅੱਜ ਜੰਗ ਜਿੱਤ ਲਈ। ਅੱਜ ਤੁਹਾਨੂੰ ਦਿਖਾਉਂਦੇ ਆਪਾਂ ਨੇ ਕਿਹੜੀ ਜੰਗ ਜਿੱਤੀ ਹੈ। ਆਪਾਂ ਵੀ ਅੱਜ ਮੱਕੀ ਵਾਲਾ ਕੰਮ ਨਿਬੇੜ ਕੇ ਕੱਦੂ ਕਰਤਾ, ਫਿਰ ਆਪਾਂ ਨੇ ਇਹ ਜੰਗ ਜਿੱਤੀ ਹੈ। ਕੱਦੂ ਕਰਕੇ ਅੱਜ ਜੀਰੀ ਲੱਗ ਜੂਗੀ। ਅੱਜ ਆਪਾਂ ਹੋ ਜਾਵਾਂਗੇ ਲਾਉਣ ਕਣੀ ਵਿਹਲੇ, ਸਾਰੀ ਲੱਗ ਜੂਗੀ। ਮੱਕੀ ਵਾਲਾ ਰਹਿੰਦਾ ਸੀ, ਮੱਕੀ ਵਾਲਾ ਵੀ ਆਪਾਂ ਤਿਆਰ ਕਰਤਾ। ਅੱਜ ਬਹੁਤ ਪੱਟ ਕੇ ਆ ਰਹੇ ਨੇ, ਬਸ ਅੱਜ ਸ਼ਾਮ ਤੱਕ ਲਾ ਦੇਣਗੇ। ਆਪਾਂ ਫਿਰ ਵਿਹਲੇ ਆ ਹੁਣ। ਬਾਕੀ ਤਾਂ ਸਾਰਾ ਕੰਮ ਨਿਬੜ ਗਿਆ ਇਹਨਾਂ 'ਚ ਤਾਂ, ਰੇਹ ਰੂ ਪੂਰੀ ਹੋ ਗਈ, ਸਾਰੀ ਕਰਤੀ ਆਪਾਂ ਨੇ। ਬਸ ਮੱਕੀ ਵਾਲੇ 'ਚ ਰਹਿ ਜੂਗਾ। ਮੱਕੀ ਵਾਲੇ ਦੀ ਰੇਹ ਪਾ ਕੇ ਆਪਾਂ ਰੇਹ ਕਨੀ ਵਿਹਲੇ, ਫਿਰ ਹੋ ਜਾਂਗੇ ਸਪਰੇਹਾਂ ਕਨੀ, ਰੇਹ ਸਪਰੇਅ ਚਲਾਈ ਚੱਲਾਂਗੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਕਿਹੜੇ ਕਿਹੜੇ ਨੇ ਕੰਮ ਨਿਬੜ ਗਿਆ ਜਾਂ ਰਹਿੰਦਾ ਹਲੇ ਮੱਕੀ ਵਾਲਾ। ਮੱਕੀ ਵਾਲਾ ਆਪਣਾ ਤਾਂ ਬਈ ਨਿਬੇੜਤਾ ਆਪਾਂ ਤਾਂ, ਵੈਸੇ ਅਚਾਰ ਨਹੀਂ ਪਾਇਆ, ਵੈਸੇ ਹੀ ਝਾਰੀ ਹੈ ਮੱਕੀ। ਅਚਾਰ ਤਾਂ ਪਿਛਲੀ ਵਾਰੀ ਪਾਇਆ ਸੀ, ਤੰਗ ਜ਼ਿਆਦੇ ਹੁੰਦੇ ਆ ਤੇ ਪਸ਼ੂ ਜ਼ਿਆਦਾ ਹੋਣ ਕਰਕੇ ਘਟਦਾ ਘੱਟ ਟਾਈਮ ਹੈ, ਤਾਂ ਕਰਕੇ। ਤੇ ਇੱਧਰ ਆਪਣਾ ਦੇਖ ਲਓ ਵੀ ਝੋਨਾ ਖੜਿਆ ਵਧੀਆ, ਕਿ ਜਿਵੇਂ ਹਵਾ ਚੱਲਦੀ ਹੈ, ਕਿਵੇਂ ਲਹਿਰਦਾ ਦੇਖੋ ਐ। ਆਪਣੀ ਰੇਹ ਚ ਹੋ ਗਈ ਪੂਰੀ। ਬਸ ਹੁਣ ਅੱਗੇ ਬਸ ਚੱਲ ਪਊਗਾ ਦੌਰ ਦਵਾਈਆਂ ਦਾ। ਚਲੋ ਹੁਣ ਤਾਂ ਜਿਹੜੇ ਹਿਸਾਬ ਨਾਲ ਮੀਂਹ ਚੱਲ ਰਿਹਾ, ਲਗਾਤਾਰ 6-7 ਦਿਨ ਹੋ ਗਏ ਮੀਂਹ ਪੈਂਦੇ ਨੂੰ, ਹਾਲੇ ਤੱਕ ਤਾਂ ਵਧੀਆ ਚੱਲ ਰਿਹਾ ਝੋਨਾ। ਵੀ ਉਮੀਦ ਹੈ ਛੇਤੀ ਛੇਤੀ ਢੋਲੀ ਚੱਕਣੀ ਨਹੀਂ ਪਊਗੀ, ਕਿਉਂ ਗਰਮੈਸ਼ ਜੀ ਜਦ ਜ਼ਿਆਦਾ ਗਰਮੈਸ਼ ਹੁੰਦੀ ਹੈ, ਗਰਮੈਸ਼ ਜ਼ਿਆਦਾ ਫਿਰ ਸੁੰਡੀ ਵਗੈਰਾ ਪੈ ਜਾਂਦੀ ਹੈ। ਹੁਣ ਤਾਂ ਗਰੋਥ ਮੀਂਹ ਕਾਰਨ ਵਧੀਆ ਹੋਈ ਜਾਂਦੀ ਹੈ। ਮੀਂਹ ਨਾਲ ਇਹਨਾਂ ਨੂੰ ਜਿਹੜੀ ਘਾਟ ਹੁੰਦੀ ਹੈ ਪੌਸ਼ਟਿਕ ਤੱਤਾਂ ਦੀ, ਉਹ ਮਿਲਦੇ ਰਹਿੰਦੇ ਨੇ। ਤੇ ਹੋਰ ਸਾਰੇ ਦੱਸਿਓ ਤੁਸੀਂ ਵੀ ਕਿੱਥੇ ਕਿੱਥੇ ਆ ਤੁਹਾਡਾ ਝੋਨਾ ਕੰਪਲੀਟ ਹੋ ਗਿਆ, ਰੇਹ ਪੂਰੀ ਹੋ ਗਈ ਜਾਂ ਨਹੀਂ, ਤੇ ਵੀ ਕਿਹੜੀ ਕਿਹੜੀ ਦਵਾਈ ਕਰਾਉਂਗੇ ਅੱਗੇ। ਵਧੀਆ ਆਪਾਂ ਤਾਂ ਜਿਹੜੀ ਵੀ ਦਵਾਈ ਸਪਰੇਅ ਕਰਨੀ ਹੈ, ਸਾਰੀ ਬਾਈ ਨੇਮ ਕੰਪਨੀ ਦੀ ਕਰਾਂਗੇ। ਸਪਰੇਹਾਂ ਜਾਂ ਦੋ ਦੀਆਂ ਵੀ ਤਿੰਨ ਕਰ ਦਾਂਗੇ, ਪਰ ਆਪਾਂ ਉਹ ਨਹੀਂ, ਦੇਸੀ ਸਪਰੇਅ ਕੋਈ ਨਹੀਂ ਕਰਦੇ ਗੇ, ਦੇਸੀ ਨਾਲ ਫਾਇਦਾ ਨਹੀਂ ਹੁੰਦਾ ਹੈਗਾ। ਇੱਕ ਹੋਰ ਦਿਖਾਉਣਾ ਤੁਹਾਨੂੰ, ਬਈਆਂ ਦੀ ਲਾਈ ਹੋਈ ਦਾ ਫਰਕ ਤਾਂ ਹੁੰਦਾ ਯਾਰ। ਇੱਥੇ ਦੇਖੋ ਬਈਏ ਆਪਾਂ ਆਪਣੇ ਆਏ ਹੋਏ ਸੀ ਮੋਟਰ ਤੇ, ਬਈਆਂ ਤੋਂ ਲਵਾਈ ਹੈ। ਫਾਸਲਾ ਬਹੁਤ ਜ਼ਿਆਦਾ ਐ ਨਹੀਂ ਹੈ, ਗਿੱਠ ਪਾੜਾ ਬਹੁਤ ਜ਼ਿਆਦਾ ਛੱਡਦੇ ਨੇ ਵਿੱਚ। ਹੁਣ ਪੇਡੇ ਵੀ ਲਾਤੇ ਆਪਾਂ ਨੇ, ਫਿਰ ਵੀ ਰਹਿ ਜਾਂਦਾ ਉਹ ਵਿਚਾਲੇ ਦੇ, ਇੰਨਾ ਇੰਨਾ ਪਾੜਾ ਰਹਿ ਜਾਂਦਾ। ਲਵਾਉਣੀ ਤਾਂ ਪਿੰਡ ਵਾਲਿਆਂ ਦੀ ਚਾਹੀਦੀ ਹੈ, ਪਰ ਆਪਣੇ ਆ ਜਾਂਦੇ ਨੇ ਅੱਗੇ ਤੋਂ, ਆਪਾਂ ਦੇਖਾਂਗੇ ਪਿੰਡ ਵਾਲਾ ਤੋਂ ਲਵਾਇਆ ਕਰਾਂਗੇ। ਕਿ ਐਡਾ ਐਡਾ ਪਾੜਾ ਛੱਡ ਜਾਂਦੇ ਨੇ।
ਉਹ ਵਿੱਚ ਵਿੱਚ ਫਿਰ ਹੁਣ ਵਿੱਚ ਪੇਡੇ ਲਾਉਂਦਿਆਂ ਨਾਲ ਟਾਈਮ ਲੰਘ ਜਾਂਦਾ। ਬਸ ਇਹਨਾਂ ਦਾ ਇਹ ਹੈ ਵੀ ਇੱਕ ਤਾਂ ਲਾ ਛੇਤੀ ਦਿੰਦੇ ਨੇ। ਹੁਣ ਜੇ ਆਪਾਂ ਪਿੰਡ ਵਾਲੀ ਕਿਸੇ ਪਾਰਟੀ ਤੋਂ ਲਵਾਈਏ, ਪਿੰਡ ਵਾਲੇ, ਜੇ ਪਿੰਡ ਵਾਲੇ 15 ਜਣੇ ਨੇ, 2-3 ਕਿੱਲੇ ਲਾਉਣਗੇ, ਤੇ ਬਈਏ 15 ਨੇ ਤਾਂ 5-6 ਕਿੱਲੇ ਲਾ ਦਿੰਦੇ ਨੇ ਛੇ ਦੇ। ਉਹਦੇ ਕਿੱਡਾ ਕਿੱਡਾ ਪਾੜਾ ਛੱਡਿਆ ਹੋਇਆ ਵਿੱਚ, ਐਡੇ ਐਡੇ ਪਾੜੇ ਨੇ। ਤੇ ਬਾਕੀ ਰਾਸ਼ਨ ਪਾਣੀ ਲੈ ਕੇ ਇਹਨਾਂ ਦਾ ਖਰਚਾ ਤੇ ਪਿੰਡ ਵਾਲਿਆਂ ਨੂੰ ਥੋੜ੍ਹਾ ਜਿਹਾ ਰੇਟ ਦਾ ਵੀ ਫਰਕ ਪਾ ਦਿੰਦੇ ਨੇ, ਰੇਟ ਵੀ ਘੱਟ ਲਾਉਂਦੇ ਨੇ। ਪਿੰਡ ਵਾਲੇ ਤਾਂ ਨਾਲ ਦਾ ਰੇਟ ਜ਼ਿਆਦਾ ਹੁੰਦਾ, ਨਾਲੇ ਫਿਰ ਉਹ ਹੋ ਜਾਂਦਾ, ਘੱਟ ਲੱਗਦੀ ਉਹਨੂੰ ਟਾਈਮ 'ਚ। ਫਿਰ ਇੱਕ ਖਿੱਚ ਪੈ ਜਾਂਦੀ ਹੈ, ਮਿਲਦਾ ਨਹੀਂ ਹੈਗਾ, ਬੰਦੇ ਲਾਉਣ ਵਾਲੇ ਵੀ ਨਹੀਂ ਮਿਲਦੇ ਹੈਗੇ ਛੇਤੀ ਛੇਤੀ। ਕਿਉਂ ਇੱਕੋ ਲਗਤ ਜਦ ਮੀਂਹ ਪੈ ਜਾਂਦਾ, ਇੱਕੋ ਲਗਤ ਜਦ ਪਿੰਡਾਂ 'ਚ ਜ਼ੋਰ ਪੈ ਜਾਂਦਾ, ਫਿਰ ਬੰਦੇ ਮਿਲਦੇ ਨਹੀਂ, ਪਾਰਟੀਆਂ, ਤਾਂ ਕਰਕੇ ਐਂ ਪ੍ਰਵਾਸੀ ਵੀਰਾਂ ਤੋਂ ਲਵਾਉਣੀ ਪੈਂਦੀ ਹੈ। ਊਂ ਹੈ ਲਵਾਈ ਲਵੂਈ ਕੁਛ ਨਹੀਂ ਹੁੰਦੀ, ਇਹਨਾਂ ਦਾ ਫਰਕ ਤਾਂ ਬਹੁਤ ਹੁੰਦਾ ਦੇਖੋ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਵੀ ਤੁਹਾਡੇ ਕਨੀ ਵੀ ਐਂ ਬਣਦਾ ਜਾਂ ਵਿੱਚ ਵਧੀਆ ਲਾ ਜਾਂਦੇ ਨੇ। ਤੇ ਕਮੈਂਟ ਜ਼ਰੂਰ ਕਰਿਓ ਵੀ ਆਪਣੀ ਵੀਡੀਓ ਕਿੱਥੋਂ ਕਿੱਥੋਂ ਤੱਕ ਪਹੁੰਚਦੀ ਹੈ। ਤੇ ਸਾਰਿਆਂ ਦਾ ਝੋਨੇ ਦਾ ਕੰਮ ਨਿਬੜ ਗਿਆ ਜਾਂ ਹਲੇ ਰਹਿੰਦਾ ਗਾ? ਆਪਣਾ ਤਾਂ ਲਗਭਗ ਅੱਜ ਕੰਪਲੀਟ ਹੋ ਜੂਗਾ। ਰੇਹ ਦੂਜੀ ਚ ਸਾਰੀ ਚ ਪੂਰੀ ਹੋ ਗਈ, ਇਸੇ ਚ ਹੀ ਕਰਨੀ ਹੈ ਫਿਰ ਅੱਗੇ ਹੁਣ ਬਸ ਸਪਰੇਆਂ ਦਾ ਦੌਰ ਚੱਲੂਗਾ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ।